ਗੁਰੂਹਰਸਹਾਏ ਹਲਕੇ ਦੇ ਪਿੰਡਾਂ ਤੋਂ ਆਏ ਮੇਰੇ ਬਹੁਤ ਹੀ ਸਤਿਕਾਰਯੋਗ ਕਾਂਗਰਸ ਪਾਰਟੀ ਦੇ ਜੁਝਾਰੂ ਵੀਰੋ, ਭੈਣੋ, ਬਜ਼ੁਰਗੋ, ਨੌਜਵਾਨ ਸਾਥੀਓ, ਲੀਡਰ ਸਾਹਿਬਾਨ, ਸਟੇਜ ਤੇ ਬਿਰਾਜਮਾਨ ਸਾਡੇ ਫਿਰੋਜ਼ਪੁਰ ਦੇ ਕੋਆਰਡੀਨੇਟਰ ਇੰਚਾਰਜ ਜਸਬੀਰ ਸਿੰਘ ਜੀ ਡਿੰਪਾ ਸਾਹਿਬ, ਉਹਨਾਂ ਦੇ ਨਾਲ ਸਰਦਾਰ ਕੁਲਬੀਰ ਸਿੰਘ ਜੀ ਜੀਰਾ, ਜ਼ਿਲ੍ਹਾ ਪ੍ਰਧਾਨ ਫਿਰੋਜ਼ਪੁਰ, ਆਸ਼ੂ ਬਾਂਗੜ ਜੀ ਗੁਰੂਹਰਸਹਾਏ, ਜਸਵਿੰਦਰ ਸਿੰਘ ਜੀ, ਬਲਵਿੰਦਰ ਸਿੰਘ ਜੀ ਨੌਲ ਸਾਹਿਬ, ਓਮ ਪ੍ਰਕਾਸ਼ ਜੀ ਬੋੜੀਆਂ ਸਾਹਿਬ, ਤੇਜਾ ਸਿੰਘ ਟੱਪਰੀ ਜੀ ਤੇ ਸਟੇਜ ਤੇ ਬਿਰਾਜਮਾਨ ਸਾਰੇ ਦਰਜਾ ਬਦਰਜਾ ਆਗੂ ਸਾਹਿਬਾਨ, ਫਤਿਹ ਪ੍ਰਵਾਨ ਕਰਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਵੀਰੋ ਆਪਾਂ ਸਾਰੇ ਗੁਰੂਹਰਸਹਾਏ ਦੀ ਇਸ ਪਵਿੱਤਰ ਧਰਤੀ ਤੇ ਬਾਬਾ ਭੀਮ ਰਾਓ ਅੰਬੇਦਕਰ ਜੀ ਦੇ ਸੰਵਿਧਾਨ ਦੀ ਰਾਖੀ ਵਾਸਤੇ, ਦੇਸ਼ ਨੂੰ ਬਚਾਉਣ ਵਾਸਤੇ ਜੋ ਪਾਰਟੀ ਵੱਲੋਂ ਪ੍ਰੋਗਰਾਮ ਉਲੀਕੇ ਗਏ ਹੈ ਕਿ 18 ਤਰੀਕ ਨੂੰ ਸੰਗਰੂਰ ਵਿਖੇ ਜਾ ਕੇ ਆਪਾਂ ਵੱਡੀ ਗਿਣਤੀ ਦੇ ਵਿੱਚ ਸੰਵਿਧਾਨ ਬਚਾਓ, ਦੇਸ਼ ਬਚਾਓ ਦੇ ਨਾਂ ਤੇ ਇੱਕ ਵੱਡਾ ਇਕੱਠ ਕੀਤਾ ਜਾ ਰਿਹਾ ਹੈ, ਜਿਸ ਦਾ ਅਸੀਂ ਚਾਹੁੰਦੇ ਹਾਂ ਕਿ ਪਤਾ ਲੱਗੇ ਪੂਰੇ ਇੰਡੀਆ ਦੇ ਲੋਕਾਂ ਨੂੰ ਕਿ ਪੰਜਾਬ ਦੇ ਲੋਕ ਕੀ ਚਾਹੁੰਦੇ ਹੈ। ਪੰਜਾਬ ਦੇ ਲੋਕ ਕਾਂਗਰਸ ਦੇ ਨਾਲ ਖੜ੍ਹੇ ਹੈ। ਸੋ ਇਸ ਕਰਕੇ ਮੈਂ ਇਹ ਵੀ ਇਤਿਹਾਸ ਦੇਖਿਆ ਹੈ ਕਿ ਜਦੋਂ ਵੀ ਚੜ੍ਹਾਈ ਹੁੰਦੀ ਹੈ, ਉਹ ਹਮੇਸ਼ਾ ਪੰਜਾਬ ਤੋਂ ਸ਼ੁਰੂ ਹੁੰਦੀ ਹੈ। ਤੇ ਇਸ ਵਾਰ 2027 ਦਾ ਜਿਹੜਾ ਇਲੈਕਸ਼ਨ ਹੈ, ਉਹ 2027 ਤੋਂ ਪੰਜਾਬ ਤੋਂ ਸ਼ੁਰੂਆਤ ਹੋ ਕੇ ਪੂਰੇ ਦੇਸ਼ ਦੀਆਂ ਸਟੇਟਾਂ ਦੇ ਵਿੱਚ ਕਾਂਗਰਸ ਪਾਰਟੀ ਦੀ ਚੜ੍ਹਾਈ ਹੋਊਗੀ ਤੇ ਦੇਸ਼ ਦੇ ਵਿੱਚ 29 ਦੇ ਵਿੱਚ ਸਾਡੇ ਕਾਂਗਰਸ ਪਾਰਟੀ ਦਾ ਰਾਜ ਪੈਦਾ ਹੋਊਗਾ। ਸੋ ਇਸ ਕਰਕੇ ਵੀਰੋ, ਮੈਂ ਤੁਹਾਨੂੰ ਹੱਥ ਜੋੜ ਕੇ ਬੇਨਤੀ ਕਰਦਾ ਕਿ ਆਪਾਂ ਸਾਰਿਆਂ ਨੇ ਆਪਣੀ ਜ਼ਿੰਮੇਵਾਰੀ ਸਮਝ ਕੇ ਤੇ ਜਿਹੜੇ ਸਾਡੇ ਵੀਰਾਂ ਕੋਲ ਆਪਣੇ ਕਨਵੀਨੈਂਸ ਗੱਡੀਆਂ ਹੈ, ਉਹ ਸਾਰੇ ਇਕੱਠੇ ਹੋ ਕੇ ਉੱਥੇ 500 ਦੀ ਜ਼ਿੰਮੇਵਾਰੀ ਲਗਾਈ ਹੈ ਡਿੰਪਾ ਸਾਹਿਬ, ਜੀਰਾ ਸਾਹਿਬ ਨੇ। ਤੇ ਮੈਂ ਤਾਂ ਸਮਝਦਾ ਕਿ 500 ਦੀ ਬਜਾਏ ਆਪਾਂ ਜੇ 1000 ਦੇ ਨੇੜੇ ਲੈ ਜਾਵਾਂਗੇ ਤਾਂ ਫਿਰ ਸਮਝਾਂਗੇ ਕਿ ਗੁਰੂਹਰਸਹਾਏ ਦੇ ਵਿੱਚ ਕਾਂਗਰਸ ਪਾਰਟੀ ਦੀ ਮੁੜ ਦੁਬਾਰਾ ਬਹਾਲੀ ਹੋ ਗਈ ਹੈ। ਸੋ ਇਸ ਕਰਕੇ ਇਹ ਆਪਾਂ ਸਾਰਿਆਂ ਨੇ ਇਕੱਠੇ ਹੋ ਕੇ ਚੱਲਣਾ ਹੈ ਤਾਂ ਕਿ ਪਤਾ ਲੱਗੇ ਕਿ ਗੁਰੂਹਰਸਹਾਏ ਦੇ ਲੋਕ ਜਿਹੜੇ ਸਾਡੇ ਉੱਥੇ ਪਹੁੰਚੇ ਹੈ, ਇਹ ਕਾਂਗਰਸ ਦੇ ਨਾਲ ਖੜ੍ਹੇ ਹੈ। ਸੋ ਇਸ ਕਰਕੇ ਇਹ ਜਿਹੜੀ ਇੱਥੋਂ ਦੀ ਕਾਂਗਰਸ ਪਾਰਟੀ ਦੀ ਸਥਿਤੀ ਹੈ, ਉਹ ਵੀਰੋ ਤੁਸੀਂ ਮੇਰੇ ਤੋਂ ਬੋਲਣ ਵਾਲੇ ਪਹਿਲੇ ਬੁਲਾਰਿਆਂ ਨੇ ਸਾਰਾ ਦੱਸਿਆ ਹੈ। ਡਿੰਪਾ ਜੀ, ਮੈਂ 2 ਮਿੰਟ ਤੁਹਾਡੇ ਲਾਂਗਾ। ਇਸ ਗੁਰੂਹਰਸਹਾਏ ਦੇ ਵਿੱਚ ਮੈਂ ਸਮਝਦਾ ਸੀ ਕਿ ਕਾਂਗਰਸ ਪਾਰਟੀ ਦੀ ਬੜੀ ਪਕੜ ਹੈ। ਪਰ ਕੁਝ ਸਮਾਂ ਸਾਡੇ ਲੀਡਰਾਂ ਨੇ ਕਾਂਗਰਸ ਨੂੰ ਇਸ ਤਰ੍ਹਾਂ ਮਾਰਿਆ ਕਿ ਕੋਈ ਵਰਕਰ ਨਹੀਂ ਛੱਡਿਆ, ਕੋਈ ਲੀਡਰ ਨਹੀਂ ਛੱਡਿਆ, ਕੋਈ ਪਿੰਡਾਂ ਦੇ ਵਿੱਚ ਸਰਪੰਚ ਦੀ ਇੱਜ਼ਤ ਨਹੀਂ ਛੱਡੀ। ਸੋ ਇਸ ਕਰਕੇ ਇੱਥੋਂ ਦੀ ਕਾਂਗਰਸ ਜਿਹੜੀ ਹੈ ਉਹ ਢਹਿ ਢੇਰੀ ਹੋ ਗਈ। ਤੇ ਪਿਛਲਾ ਜਿਹੜਾ ਅਸੈਂਬਲੀ ਦਾ ਇਲੈਕਸ਼ਨ ਸੀ, ਉਹਦੇ ਵਿੱਚ 5500 ਵੋਟ ਕੱਲੀ ਜਿਹੜੀ ਹੈ ਇਸ ਗੁਰੂਹਰਸਹਾਏ ਦੇ ਵਿੱਚ ਉਹ ਕਾਂਗਰਸ ਪਾਰਟੀ ਨੂੰ ਪਈ, ਜਿੱਥੇ ਕਿ 70,000 ਦੇ ਨੇੜੇ ਵੋਟ ਜਿਹੜੀ ਹੈ ਕਾਂਗਰਸ ਨੂੰ ਪਿਆ ਕਰਦੀ ਸੀ। ਪਰ ਉਸ ਤੋਂ ਬਾਅਦ ਅਗਲਾ ਇਲੈਕਸ਼ਨ ਪਾਰਲੀਮੈਂਟ ਦਾ ਆਇਆ, ਜਿੱਥੇ ਦਾਸ ਨੂੰ, ਗਰੀਬ ਨੂੰ ਕਾਂਗਰਸ ਪਾਰਟੀ ਨੇ ਤੁਸੀਂ ਟਿਕਟ ਦੇ ਕੇ ਇੱਥੋਂ ਦੀ ਸੇਵਾ ਵਾਸਤੇ ਭੇਜਿਆ। ਮੇਰੇ ਕੋਲ ਦਿਨ ਨਹੀਂ ਸੀ, ਮੈਂ ਵਰਕ ਨਹੀਂ ਕਰ ਸਕਿਆ, ਮੈਂ ਪਿੰਡਾਂ ਵਿੱਚ ਵੀ ਨਹੀਂ ਜਾ ਸਕਿਆ, ਪਰ ਦੋ ਚਾਰ ਮੀਟਿੰਗਾਂ ਜ਼ਰੂਰ ਮੈਂ ਸਮਝਦਾ ਕਿ ਕੀਤੀਆਂ। ਤੇ ਇੱਥੋਂ ਦੇ ਲੋਕਾਂ ਨੇ, ਕਾਂਗਰਸ ਦੇ ਜੁਝਾਰੂ ਵੀਰਾਂ ਨੇ 26,000 ਵੋਟ ਜਿਹੜੀ ਹੈ ਉਹ ਕਾਂਗਰਸ ਪਾਰਟੀ ਨੂੰ ਇੱਥੋਂ ਪਾ ਕੇ ਮੈਨੂੰ ਇੱਥੋਂ ਜਿਹੜੇ ਇਲੈਕਸ਼ਨ ਜਿਤਾ ਕੇ ਬਹੁਤ ਵੱਡਾ ਮਾਣ ਬਖਸ਼ਿਆ। ਸੋ ਇਸ ਕਰਕੇ ਮੈਂ ਵੀਰੋ ਸਭ ਤੋਂ ਪਹਿਲਾਂ ਮੈਂ ਤੁਹਾਡੇ ਗੁਰੂਹਰਸਹਾਏ ਵੀਰਾਂ ਦਾ ਤਹਿ ਦਿਲ ਤੋਂ ਧੰਨਵਾਦ ਕਰਦਾ ਕਿ ਤੁਸੀਂ ਜੋ ਮਾਣ ਬਖਸ਼ਿਆ ਹੈ, ਉਹ ਵੀਰੋ ਮੈਂ ਕਦੇ ਭੁਲਾ ਨਹੀਂ ਸਕਾਂਗਾ। ਔਰ ਆਪਾਂ ਹੁਣ ਸਾਰੇ ਤਕੜੇ ਹੋ ਕੇ, ਮੇਰੇ ਤੋਂ ਪਹਿਲਾਂ ਜੀਰਾ ਸਾਹਿਬ ਨੇ ਵੀ ਕਾਲੀਆਂ ਭੇਡਾਂ ਦੀ ਗੱਲ ਕੀਤੀ ਹੈ। ਮੈਂ ਤਾਂ ਸਮਝਦਾ ਕਿ ਭੇਡਾਂ ਕਾਲੀਆਂ ਨਹੀਂ ਹੁੰਦੀਆਂ, ਉਹ ਸਮਾਂ ਉਹਨਾਂ ਨੂੰ ਜਿਹੜਾ ਕਾਲਾ ਕਰ ਦਿੰਦਾ ਹੈ। ਤੇ ਇਸ ਕਰਕੇ ਉਹਨਾਂ ਲੋਕਾਂ ਦੀ ਪਛਾਣ ਜ਼ਰੂਰ ਕਰੋ ਜਿਹੜੇ ਲੋਕ ਇਸ ਤਰ੍ਹਾਂ ਦੇ ਕੰਮ ਕਰਦੇ ਹੈ ਕਿ ਉਹ ਜਿਹੜੀ ਪਾਰਟੀ 'ਚ ਰਹਿ ਕੇ ਉਹਦੀ ਪਿੱਠ 'ਚ ਛੁਰਾ ਮਾਰਦੇ ਹੈ, ਤਾਂ ਉਹਨਾਂ ਲੋਕਾਂ ਤੋਂ ਸਾਨੂੰ ਸੁਚੇਤ ਹੋਣਾ ਪਏਗਾ, ਤੁਹਾਨੂੰ ਸੁਚੇਤ ਹੋਣਾ ਪਏਗਾ ਕਿ ਕੌਣ ਕਾਂਗਰਸ ਦੇ ਉਲਟ ਗੱਲ ਕਰਦਾ ਹੈ, ਕੌਣ ਕਾਂਗਰਸ ਦੀ ਫੇਵਰ 'ਚ ਗੱਲ ਕਰਦਾ ਹੈ, ਤੇ ਫਿਰ ਆਪਾਂ ਜਾ ਕੇ ਆਪਣੀ ਚੜ੍ਹਾਈ ਵਾਲੇ ਪਾਸੇ ਜਾਵਾਂਗੇ। ਆਹ ਹੁਣ ਜਿਹੜੇ ਇੱਥੋਂ ਮਲਾਈ ਖਾ ਕੇ ਆ ਮੇਰੇ ਖਿਆਲ 20 ਸਾਲ ਲਗਾਤਾਰ ਆ ਸੋਢੀ ਪਰਿਵਾਰ ਜਿਹੜਾ ਗੁਰੂਹਰਸਹਾਏ ਲੋਕਾਂ ਦਾ ਤੇ ਕੋਲੋਂ ਵੋਟਾਂ ਲੈ ਕੇ ਕਿੱਥੇ ਤੱਕ ਪਹੁੰਚੇ ਹੈ, ਪਰ ਅਖੀਰ ਵਿੱਚ ਪਿੱਠ 'ਚ ਛੁਰਾ ਮਾਰ ਕੇ ਕਾਂਗਰਸ ਪਾਰਟੀ ਨੂੰ ਛੱਡ ਕੇ ਉਸ ਪਾਰਟੀ ਚਲੇ ਗਏ ਜਿਨ੍ਹਾਂ ਨੇ ਕਿਸਾਨਾਂ ਦਾ ਕਤਲ ਕੀਤਾ, ਦੇਸ਼ ਦੇ ਵਿੱਚ ਕਿਸਾਨੀ ਖਤਮ ਕਰਨ ਦੀ ਜਿਨ੍ਹਾਂ ਨੇ ਕੋਸ਼ਿਸ਼ ਕੀਤੀ, ਅੱਜ ਉਹਨਾਂ ਦੀ ਝੋਲੀ ਵਿੱਚ ਚੜ੍ਹਿਆ। ਆ ਇੱਕ ਹੋਰ ਬੜਾ ਸਰਮਾਏਦਾਰ ਜਿਹੜਾ ਪਿਛਲੇ ਜਲਾਲਾਬਾਦ ਤੋਂ ਅਸੀਂ ਜਿਮਨੀ ਚੋਣ ਤੇ ਜਿਤਾ ਕੇ MLA ਬਣਾਇਆ ਸੀ, ਔਰ ਉਹ ਵੀ ਜਿਹੜਾ ਉਹਨਾਂ ਲੋਕਾਂ ਦੀ ਝੋਲੀ ਚੜ੍ਹ ਕੇ ਅੱਜ ਕਾਂਗਰਸ ਦੀ ਨਾਂ ਹੀ ਨਹੀਂ ਲੈਂਦਾ। ਆ ਕਿਸ ਤਰ੍ਹਾਂ ਕਦੇ ਹਰੇਕ ਪਾਰਟੀ ਤੁਰਿਆ ਫਿਰਦਾ ਹੈ ਕਿ ਮੈਂ ਆ BJP ਤੋਂ ਟਿਕਟ ਲੈ ਲੂੰਗਾ, ਮੈਂ ਆਪ ਤੋਂ ਟਿਕਟ ਲੈ ਲੂੰਗਾ, ਮੈਂ ਹੋਰ ਪਾਰਟੀ ਤੋਂ ਟਿਕਟ ਲਊਂਗਾ। ਪਰ ਵੀਰੋ, ਜਿਸ ਆਦਮੀ ਦਾ ਬੇਸ ਨਹੀਂ, ਜਿਸ ਆਦਮੀ ਦਾ ਸਟੈਂਡ ਨਹੀਂ, ਉਹ ਕਦੇ ਟਿਕ ਨਹੀਂ ਸਕਦਾ। ਤੇ ਇਸ ਕਰਕੇ ਇਹਨਾਂ ਲੋਕਾਂ ਦੇ ਅੱਜ ਮੈਂ ਆ ਜਿਹੜੇ ਪ੍ਰਧਾਨ ਸਾਹਿਬ ਜਿਹੜੇ ਉਹ